wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਦਿਲਜੀਤ ਤੇ ਅਰਿਜੀਤ ਸਿੰਘ ਤੋਂ ਵੀ ਅੱਗੇ ਨਿਕਲ ਚੁੱਕਿਆ ਹੈ ਇਹ ਮਸ਼ਹੂਰ Singer। ਜਿਵੇਂ ਦੱਸ ਦਿੰਦੇ ਹਾਂ ਕਿ ਇਹ Singer ਜਿਹੜਾ ਕਿ ਇਸ ਮੁਕਾਮ ਤੇ ਪਹੁੰਚ ਚੁੱਕਿਆ ਹੈ ਕਿ ਹੁਣ ਦਿਲਜੀਤ ਨਾਲੋਂ ਵੀ ਅੱਗੇ ਇਸ ਦਾ ਮੁਕਾਮ ਜਿਹੜਾ ਕਿ ਹੋ ਚੁੱਕਿਆ ਹੈ। ਤੇ ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਵਿਸਥਾਰ ਦੇ ਨਾਲ ਦੱਸਦੇ ਹਾਂ। ਭਾਰਤ ਦੇ ਵਿੱਚ ਬਹੁਤ ਸਾਰੇ ਮਹਾਨ ਗਾਇਕ ਅਤੇ ਸੰਗੀਤ ਨਿਰਦੇਸ਼ਕ ਹਨ। ਅੱਜ ਕੱਲ੍ਹ ਲੋਕ ਦਿਲਜੀਤ ਦੋਸਾਂਝ, ਅਰਿਜੀਤ ਸਿੰਘ, ਵਿਸ਼ਾਲ ਮਿਸ਼ਰਾ, ਅਨਿਰੁੱਧ ਰਵਿੰਦਰ ਵਰਗੇ ਸੰਗੀਤਕਾਰਾਂ ਦੇ ਦੀਵਾਨੇ ਹਨ। ਉਹ ਪੂਰੇ ਭਾਰਤ ਵਿੱਚ ਮਸ਼ਹੂਰ ਹਨ, ਪਰ ਇੱਕ ਭਾਰਤੀ ਗਾਇਕ ਹੈ ਜਿਸਨੇ ਇਤਿਹਾਸ ਰਚਿਆ। ਜੀ ਹਾਂ, ਇੱਕ ਸਮਾਂ ਸੀ ਜਦੋਂ ਬਾਲੀਵੁੱਡ ਵਿੱਚ ਇਸ ਗਾਇਕ ਅਤੇ ਸੰਗੀਤਕਾਰ ਦੇ ਗੀਤ ਅਤੇ ਸੰਗੀਤ ਗਾਏ ਜਾਂਦੇ ਸੀ ਤੇ ਹੁਣ ਇਸ ਗਾਇਕ ਨੇ ਆਪਣਾ ਗੁਆਚਿਆ ਸਟਾਰਡਮ ਮੁੜ ਪ੍ਰਾਪਤ ਕਰ ਲਿਆ। ਉਹਨਾਂ ਨੇ ਆਪਣੀ ਆਵਾਜ਼ ਅਤੇ ਸੰਗੀਤ ਨੂੰ ਨਾ ਸਿਰਫ ਭਾਰਤ ਦੇ ਵਿੱਚ ਸਗੋਂ ਵਿਦੇਸ਼ਾਂ ਦੇ ਵਿੱਚ ਵੀ ਮਸ਼ਹੂਰ ਕੀਤਾ। ਇਸ ਬਾਲੀਵੁੱਡ ਗਾਇਕ ਨੂੰ ਬਲੂਮਬਰਗ ਦੀ ਗਲੋਬਲ ਪੌਪ ਪਾਵਰ ਸੂਚੀ ਵਿੱਚ ਸ਼ਾਮਿਲ ਕੀਤਾ ਗਿਆ। ਉਹ ਇਕਲੌਤਾ ਭਾਰਤੀ ਗਾਇਕ ਹੈ ਜਿਨ੍ਹਾਂ ਨੂੰ ਬਲੂਮਬਰਗ ਦੀ ਗਲੋਬਲ ਪੌਪ ਪਾਵਰ ਸੂਚੀ ਵਿੱਚ ਸ਼ਾਮਲ ਕੀਤਾ ਗਿਆ। ਇਸ ਗਾਇਕ ਦਾ ਨਾਮ ਹਿਮੇਸ਼ ਰੇਸ਼ਮੀਆ ਹੈ। ਜੀ ਹਾਂ, ਇਹ ਮਹੱਤਵਪੂਰਨ ਮਾਨਤਾ ਨਾ ਸਿਰਫ ਹਿਮੇਸ਼ ਦੀ ਪ੍ਰਸਿੱਧੀ ਦਾ ਸਬੂਤ ਹੈ, ਬਲਕਿ ਵਿਸ਼ਵ ਪੱਧਰ ਤੇ ਭਾਰਤੀ ਸੰਗੀਤ ਦੇ ਵਧਦੇ ਪ੍ਰਭਾਵ ਨੂੰ ਵੀ ਦਰਸਾਉਂਦੀ ਹੈ। ਬਲੂਮਬਰਗ ਦੀ ਇਹ ਸੂਚੀ ਅੱਜ ਦੇ ਦ੍ਰਿਸ਼ ਨੂੰ ਦੇਖਦੇ ਹੋਏ ਡਾਟਾ ਵਿਸ਼ਲੇਸ਼ਕਾਂ ਦੇ ਆਧਾਰਿਤ ਹੈ, ਜਿਸ ਦੇ ਵਿੱਚ ਕਲਾਕਾਰਾਂ ਦਾ ਮੁਲਾਂਕਣ 7 ਪ੍ਰਦਰਸ਼ਨ ਮਾਪਦੰਡਾਂ ਤੇ ਆਧਾਰ ਤੇ ਕੀਤਾ ਜਾਂਦਾ ਹੈ। ਇਸ ਮੁਲਾਂਕਣ ਵਿੱਚ ਹਾਲੀਆ ਲਾਈਵ ਪ੍ਰਦਰਸ਼ਨਾਂ ਅਤੇ ਟਿਕਟਾਂ ਦੀ ਵਿਕਰੀ, ਐਲਬਮ ਅਤੇ ਡਿਜੀਟਲ ਵਿਕਰੀ, YouTube ਦਰਸ਼ਕਾਂ ਦੀ ਗਿਣਤੀ ਅਤੇ ਸਟ੍ਰੀਮਿੰਗ ਦੇ ਅੰਕੜੇ ਸ਼ਾਮਿਲ ਹਨ। ਇਸ ਸੂਚੀ ਵਿੱਚ ਹਿਮੇਸ਼ ਦਾ ਸ਼ਾਮਲ ਹੋਣਾ ਉਸ ਨੂੰ ਬਿਯੋਂਸੇ, ਕੋਲਡਪਲੇ, ਸ਼ਕੀਰਾ, ਪੋਸਟ ਮੈਲੋਨ ਅਤੇ ਸਬਰੀਨਾ ਕਾਰਪੇਂਟਰ ਵਰਗੇ ਗਲੋਬਲ ਮੈਗਾ ਸਟਾਰਾਂ ਦੇ ਨਾਲ ਰੱਖਦਾ ਹੈ ਅਤੇ ਉਸ ਦੇ ਵਿਸ਼ਾਲ ਪ੍ਰਭਾਵ ਅਤੇ ਰੀਚ ਥੀਏਟਰ ਨੂੰ ਦਰਸਾਉਂਦਾ ਹੈ। ਦਾ ਹਿੱਟ ਮਸ਼ੀਨ ਵਜੋਂ ਜਾਣੇ ਜਾਣ ਵਾਲੇ ਹਿਮੇਸ਼ ਰੇਸ਼ਮੀਆ ਆਪਣੀ ਪ੍ਰਤੀਕ ਆਵਾਜ਼, ਆਕਰਸ਼ਣ ਧੁਨਾਂ ਅਤੇ ਸਮੇਂ ਦੇ ਨਾਲ ਬਦਲਣ ਦੀ ਅਨੋਖੀ ਯੋਗਤਾ ਲਈ ਮਸ਼ਹੂਰ ਹਨ। ਉਹਨਾਂ ਦਾ ਹਾਲੀਆ ਸੰਗੀਤ ਪ੍ਰੋਜੈਕਟ ਬੈਡਾਸ ਰਵੀ ਕੁਮਾਰ ਜਨਰੇਸ਼ਨ ਜੈਨ ਦਰਸ਼ਕਾਂ ਵਿੱਚ ਖਾਸ ਤੌਰ ਤੇ ਪ੍ਰਸਿੱਧ ਰਿਹਾ, ਜਿਸ ਨੇ ਸਟ੍ਰੀਮਿੰਗ ਪਲੇਟਫਾਰਮਾਂ ਅਤੇ ਸੋਸ਼ਲ ਮੀਡੀਆ ਤੇ ਧੂਮ ਮਚਾ ਦਿੱਤੀ ਹੈ। ਫਿਲਮ ਦਾ ਸੰਗੀਤ ਅਤੇ ਰਵੀ ਕੁਮਾਰ ਦਾ ਵੱਡਾ ਕਿਰਦਾਰ ਨਵੀਂ ਪੀੜ੍ਹੀ ਦੀ ਕਲਪਨਾ ਨੂੰ ਆਪਣੇ ਕਬਜ਼ੇ ਵਿੱਚ ਕਰਨ ਦੇ ਵਿੱਚ ਕਾਮਯਾਬ ਹੋ ਰਿਹਾ ਹੈ, ਜਿਸ ਦੇ ਨਾਲ ਹਿਮੇਸ਼ ਦੀ ਵਿਰਾਸਤ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਪਹੁੰਚ ਚੁੱਕੀ ਹੈ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਿਮੇਸ਼ ਰੇਸ਼ਮੀਆ ਦੇ ਗੀਤਾਂ ਨੂੰ YouTube ਤੇ 200 ਬਿਲੀਅਨ ਤੋਂ ਵੱਧ ਵਾਰ ਜਿਹੜਾ ਕਿ ਦੇਖਿਆ ਜਾ ਚੁੱਕਿਆ ਹੈ ਤੇ ਆਪਣੇ ਸ਼ਾਨਦਾਰ ਕਰੀਅਰ ਵਿੱਚ ਇਹ ਰੇਸ਼ਮੀਆ ਨੇ 2000 ਤੋਂ ਵੱਧ ਵਾਰ ਹਿੱਟ ਗਾਣੇ ਜਿਹੜੇ ਕਿ ਦਿੱਤੇ ਹਨ।